ਕਹਿੰਦੇ ਜੀ ਦਸਮ ਗ੍ਰੰਥ ਵਿੱਚ ਸਮਾਜ ਦੀ ਗੱਲ ਹੈ, ਝਗੜਿਆਂ ਦੀ ਗੱਲ ਹੈ। ਗੁਰੂ ਸਾਹਿਬ ਸੱਚੇ ਪਾਤਸ਼ਾਹ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਡੇ ਇਸ਼ਟ ਦੇਵ, ਉਹਨਾਂ ਨੂੰ ਧਿਆਨ ਨਾਲ ਪੜ੍ਹਿਓ, ਗੱਲ ਉਹਦੇ ਵਿੱਚ ਵੀ ਮੌਜੂਦ ਹੈ, ਉਹਦੇ ਵਿੱਚ ਵੀ ਰੱਖਿਆ ਦੀ ਗੱਲ ਹੋਈ ਹੈ। ਉਹਦੇ ਵਿੱਚ ਵੀ ਸਾਹਿਬ ਸੱਚੇ ਪਾਤਸ਼ਾਹ ਗੁਰੂ ਅਰਜਨ ਸਾਹਿਬ ਨੂੰ ਪੜ੍ਹਿਓ। ਕਿਸੇ ਨੇ ਖਬਰ ਦਿੱਤੀ, ਬਾਬਾ ਜੀ ਸੁਲਹੀ ਖਾਂ ਚੜ੍ਹ ਕੇ ਆ ਗਿਆ ਹੈ। ਪ੍ਰਿਥਵੀਏ ਦੇ ਕਹੇ ਅਨੁਸਾਰ ਸੁਲਹੀ ਚੜ੍ਹ ਕੇ ਆਇਆ ਹੈ ਤੇ ਕਹਿੰਦਾ ਸੁਣਿਆ ਵੀ ਗੁਰੂ ਅਰਜਨ ਸਾਹਿਬ ਦਾ ਸੀਸ ਲੈ ਜਾਵਾਂਗਾ, ਕਲਮ ਕਰ ਦਵਾਂਗਾ, ਵੱਢ ਕੇ ਲੈ ਜਾਵਾਂਗਾ, ਤੇ ਕਿਸੇ ਤਰ੍ਹਾਂ ਆਪਾਂ ਆਪਣਾ ਬਚਾਅ ਕਰ ਲਈਏ। ਮਹਾਰਾਜ ਕਹਿੰਦੇ ਵੀ ਸਿੱਖੋ ਫਿਰ ਦੱਸੋ ਕਿਵੇਂ ਬਚਾਅ ਹੋਵੇ। ਇੱਕ ਕਹਿੰਦਾ ਜੀ ਕੋਈ ਚਿੱਠੀ ਪੱਥਰ ਹੀ ਲਿਖੀਏ, ਸੁਲ੍ਹਾ ਦੀ ਗੱਲ ਲਿਖ ਕੇ ਘੱਲੀਏ, ਉਹਨੂੰ ਕੁਝ ਸਮਝਾਇਆ ਜਾਵੇ, ਕਿਉਂ ਪ੍ਰਿਥਵੀ ਦੇ ਪਿੱਛੇ ਲੱਗਿਆ ਫਿਰਦਾ ਹੈ, ਕਿਉਂ ਗੁਰੂ ਘਰ ਦਾ ਦੋਖੀ ਬਣਿਆ ਫਿਰਦਾ ਹੈ। ਦੂਸਰਾ ਉਪਾਅ ਸਿੱਖਾਂ ਨੇ ਦੱਸਿਆ ਜੀ ਜੇ ਚਿੱਠੀ ਨਹੀਂ ਘੱਲਣੀ, ਚਾਰ ਬੰਦੇ ਘੱਲ ਲਈਏ, ਰਾਜੀਨਾਮਾ ਹੋ ਜਾਵੇ। ਗੁਰੂ ਸਾਹਿਬ ਸੱਚੇ ਪਾਤਸ਼ਾਹ ਸੁਣਦੇ ਗਏ ਤੇ ਤੀਜਾ ਸਿੱਖ ਕਹਿੰਦਾ ਜੀ ਨਿਰਾ ਮਾਲਾ ਨਾਲ ਗੱਲ ਨਹੀਂ ਬਣਦੀ, ਚਾਰ ਡਾਂਗਾਂ ਇਕੱਠੀਆਂ ਕਰੀਏ, ਜਦੋਂ ਚੜ੍ਹ ਕੇ ਆਵੇਗਾ ਇੱਟ ਦਾ ਜਵਾਬ ਪੱਥਰ ਨਾਲ ਦਵਾਂਗੇ। ਤੇ ਮਹਾਰਾਜ ਕਹਿੰਦੇ ਸਿੱਖੋ ਉਪਾਅ ਤੇ ਤਿੰਨੇ ਠੀਕ ਨੇ, ਪਰ ਦੇਰੀ ਹੋ ਗਈ ਹੈ, ਨਾ ਚਿੱਠੀ ਚੱਲੇਗੀ। ਵੇਖੋ ਜਦੋਂ ਚਿੱਠੀ ਚੱਲਦੀ ਹੈ ਫਿਰ ਜ਼ਫਰਨਾਮਾ ਜਾਂਦਾ ਹੈ, ਜਦੋਂ ਤਲਵਾਰ ਚੱਲਦੀ ਹੈ ਫਿਰ ਕਲਗੀਧਰ ਬਾਪੂ ਕਹਿੰਦੇ ਨੇ ਬਾਲਾਚਾਰਗੀ ਦਰਮਿਆ ਆਮਦਮ ਬਾ ਤਦਬੀਰ ਤੀਰੋ ਕਮਾ ਆਮਦਮ। ਉਦੋਂ ਤਲਵਾਰ ਹੀ ਚੱਲੇਗੀ। ਜਦੋਂ ਚਾਰ ਬੰਦੇ ਪਾਉਣੇ ਹੋਣ ਉਦੋਂ ਨਿਆਂ ਹੋ ਜਾਂਦਾ, ਪਰ ਮਹਾਰਾਜ ਕਹਿੰਦੇ ਸਮਾਂ ਲੰਘ ਗਿਆ ਹੈ, ਚੜ੍ਹ ਕੇ ਆ ਗਿਆ ਹੈ, ਪ੍ਰਿਥਵੀ ਇਹਦੇ ਕੋਲ ਮੌਜੂਦ ਹੈ, ਆਪਣੇ ਕਾਰੋਬਾਰ ਵਿਖਾਉਂਦਾ ਫਿਰਦਾ ਸੀ ਪ੍ਰਿਥਵੀਆ, ਆ ਤੈਨੂੰ ਸਰੋਵਰ ਵਿਖਾਵਾਂ, ਆ ਤੈਨੂੰ ਮਹਿਲ ਵਿਖਾਵਾਂ, ਆ ਤੈਨੂੰ ਕਾਰੋਬਾਰ, ਮੈਂ ਭੱਠਾ ਵੀ ਲਾਇਆ ਹੈ, ਇੱਟਾਂ ਵੀ ਪਕਾਉਣਾ ਹੈ, ਆ ਤੈਨੂੰ ਵਿਖਾਵਾਂ।
ਸਿੱਖਾਂ ਕਿਹਾ ਜੀ ਫਿਰ ਕੀ ਹੋਣਾ ਚਾਹੀਦਾ? ਵੇਖੋ, ਦੁਨੀਆ ਦੇ ਉੱਤੇ ਦੋ ਪ੍ਰਕਾਰ ਦੀ ਤਾਕਤ ਹੈ, ਬਲ ਹੈ। ਇੱਕ ਤੇ ਹੈ ਨਿਜ ਬਾਹੂ ਬਲ ਤੇ ਭਰੋਸਾ, ਨਿਜ ਬਲ, ਖੁਦ ਦੀ ਤਾਕਤ। ਦੂਸਰਾ ਹੈ ਪ੍ਰਮਾਤਮ ਬਲ, ਰੱਬ ਦੀ ਤਾਕਤ, ਖਸਮ ਦੀ ਤਾਕਤ, ਖਸਮ ਦੀ ਸ਼ਕਤੀ। ਆਪਾਂ ਕਹਿ ਦਿੰਨੇ ਨਾ ਜੀ, ਗੁਰੂ ਦੀ ਕਿਰਪਾ ਹੋਈ ਤੇ ਆ ਕਾਰਜ ਹੋਇਆ, ਅਸੀਂ ਤੇ ਹਾਰ ਮੰਨ ਲਈ ਸੀ। ਦੋ ਬਲ ਨੇ, ਸਿੱਖ ਨੇ ਦੋਵਾਂ ਦਾ ਸੁਮੇਲ ਰੱਖਣਾ ਹੈ। ਉਸ ਪਰਮਾਤਮ ਤਾਕਤ ਅੱਗੇ, ਸ਼ਕਤੀ ਅੱਗੇ ਰੋਜ਼ ਤਰਲਾ ਲੈਣਾ ਵੀ ਬਲ ਬਖਸ਼, ਕਿਰਪਾ ਕਰ, ਨਿਜ ਬਲ ਦੇ। ਦਸ ਲੱਖ ਦਾ ਘੇਰਾ ਕਲਗੀਧਰ ਨੇ ਸ਼ਸਤਰ ਨਹੀਂ ਰੱਖਿਆ ਵੀ ਕੇਵਲ ਪਰਮਾਤਮ ਬਲ ਮੇਰੀ ਸਹਾਇਤਾ ਕਰੇ, ਨਹੀਂ। ਸਿਰ ਝੁਕਾ ਕੇ ਤੰਬੂ ਵਿੱਚ ਬੈਠੇ ਨੇ, ਅੱਲਾ ਯਾਰ ਖਾਂ ਕਹਿੰਦੇ ਨੇ, ਪ੍ਰਮਾਤਮਾ ਨਾਲ ਗੱਲਾਂ ਕਰਦੇ ਨੇ ਵੀ ਹੁਣ ਤੂੰ ਕਿਰਪਾ ਕਰ, ਤੇਰੀ ਕਿਰਪਾ ਦੇ ਨਾਲ ਇਹ ਜੰਗ ਫਤਿਹ ਹੋਵੇਗੀ, ਤੇਰੀ ਕਿਰਪਾ ਨਾਲ ਲੱਖਾਂ ਦਾ ਸਾਹਮਣਾ ਹੋ ਸਕਦਾ। ਇਹ ਨਹੀਂ ਆਖਿਆ ਤਲਵਾਰ ਰੱਖ ਦਵਾਂ ਤੇ ਤੂੰ ਹਿਫਾਜ਼ਤ ਕਰੀ, ਨਹੀਂ। ਕਹਿੰਦੇ ਇਸ ਚੰਡੀ ਨੂੰ, ਇਸ ਤਲਵਾਰ ਨੂੰ ਬਲ ਬਖਸ਼ੀ, ਸਿਰ ਤੇ ਹੱਥ ਰੱਖੀ, ਕਿਉਂਕਿ ਜਿਨ੍ਹਾਂ ਦੇ ਸਿਰ ਤੇ ਤੇਰਾ ਹੱਥ ਹੈ ਉਹਨਾਂ ਦੀ ਮਾਤ ਨਹੀਂ ਹੋਈ। ਪਿਛਲੇ ਸਮੇਂ ਤੁਸੀਂ ਜ਼ਫਰਨਾਮੇ ਵਿੱਚ ਸੁਣਿਆ ਸੀ, ਨਾ ਸਾਜ਼ੋ ਨਾ ਬਾਜ਼ੋ ਨਾ ਫੌਜ਼ੋ ਨਾ ਫਰਸ਼, ਖੁਦਾਵੰਦ ਬਖਸ਼ਿੰਦੇ ਓ ਐਸ਼ ਅਰਸ਼। ਕੱਖ ਵੀ ਪੱਲੇ ਨਾ ਆਵੇ, ਪ੍ਰਮਾਤਮਾ ਤਖਤ ਬਖਸ਼ ਦਿੰਦਾ ਹੈ, ਪਰ ਵੇਖ ਨਿਜ ਬਲ ਨਾ ਹਾਰੀ, ਆਸ ਰੱਖੀ। ਦੂਸਰਾ ਹੈ ਪਰਮਾਤਮ ਬਲ, ਤੇ ਕਹਿੰਦੇ ਨਿਜ ਬਲ ਦਾ ਸਮਾਂ ਨਹੀਂ ਰਿਹਾ। ਗੁਰੂ ਅਰਜਨ ਸਾਹਿਬ ਕਹਿੰਦੇ ਸਿੱਖੋ ਆਉਣ ਦੋ ਸੁਲੀ ਨੂੰ। ਜਿਹੜੀ ਇਸਤਰੀ ਦੇ ਸਿਰ ਦਾ ਖਸਮ ਮੌਜੂਦ ਹੋਵੇ ਨਾ, ਉਹਦਾ ਵਾਲ ਵਿੰਗਾ ਨਹੀਂ ਹੁੰਦਾ। ਸਾਡੇ ਸਿਰ ਦਾ ਖਸਮ ਹੈ ਗੁਰੂ ਨਾਨਕ, ਆਉਣ ਦਿਓ ਸੁਲੀ ਨੂੰ। ਸੁਲੀ ਦਾ ਵਾਲੀ ਤੇ ਹੈ ਇਸ ਲੋਕ ਦਾ ਖਸਮ ਜਹਾਂਗੀਰ। ਜਿਹੜਾ ਸਾਡੇ ਸਿਰ ਦਾ ਖਸਮ ਹੈ, ਲੋਕ ਤੇ ਪਰਲੋਕ ਦਾ ਉਹ ਵਾਲੀ ਹੈ। ਤੇ ਲੋਕ ਵਾਲੇ ਨੂੰ ਪਰਲੋਕ ਵਾਲੇ ਦੀ ਤਾਕਤ ਜ਼ਿਆਦੀ ਹੁੰਦੀ ਹੈ। ਲੋਕ ਵਾਲੇ ਦੀ ਤੇ ਕੋਈ ਹੱਦ ਹੈ ਨਾ ਵੀ ਜਹਾਂਗੀਰ ਹਿੰਦੁਸਤਾਨ ਦਾ ਬਾਦਸ਼ਾਹ ਇੱਥੋਂ ਤੱਕ ਚੱਲੇਗੀ, ਪਰਲੋਕ ਵਾਲਾ ਤੇ ਕੁੱਲ ਕਾਇਨਾਤ ਵਿੱਚ ਚਲਾ ਸਕਦਾ ਹੈ, ਉਹਦੀ ਡਾਂਗ ਸਾਰੀ ਦੁਨੀਆ ਵਿੱਚ ਕਾਇਮ ਹੈ। ਇੱਥੇ ਫਿਰ ਗੱਲ ਆ ਗਈ ਪਰਮਾਤਮ ਬਲ ਦੀ।
ਇੱਕ ਸਹਿ ਸੁਭਾਅ ਬਚਨ ਕੀਤਾ ਸੀ। ਇੱਥੇ ਵੀ ਇਹੀ ਆਖਿਆ ਨਾ, ਹਮਰੀ ਕਰੋ ਹਾਥ ਦੇ ਰਛਾ, ਹੇ ਪ੍ਰਮਾਤਮਾ ਮਦਦ ਕਰ, ਕਿਰਪਾ ਕਰ। ਉਥੇ ਵੀ ਕਹਿੰਦੇ ਨੇ ਸੁਲਹੀ ਤੇ ਨਾਰਾਇਣ ਰਾਖ, ਸੁਲਹੀ ਕਾ ਹਾਥ ਕਹੀਂ ਨਾ ਪਹੁੰਚੇ, ਸੁਲਹੀ ਹੋਏ ਮੂਆ ਨਾ ਪਾਕ। ਇੱਥੇ ਕਰਾਮਾਤ ਵੀ ਵਰਤੀ ਜੇ, ਮੈਂ ਥੋੜਾ ਜਿਹਾ ਇੱਧਰ ਨੂੰ ਧਿਆਨ ਦਵਾ ਦਵਾਂ। ਔਰ ਅਖੀਰਲੀ ਪੰਕਤੀ ਵਿੱਚ ਸਿੱਧ ਹੋਵੇਗਾ ਵੀ ਇਹ ਬਚਨ ਪਹਿਲਾਂ ਹੋਇਆ, ਕਰਾਮਾਤ ਪਹਿਲਾਂ ਵਾਪਰੀ ਹੈ, ਪਹਿਲਾਂ ਮੁਖਾਰ ਤੋਂ ਨਿਕਲਿਆ ਬਚਨ ਹੈ। ਕਹਿੰਦੇ ਸਿੱਖੋ ਸੁਲਹੀ ਆ ਰਿਹਾ, ਸੁਲਹੀ ਤੇ ਨਾਰਾਇਣ ਰਾਖ, ਮੇਰੀ ਰੱਖਿਆ ਸੁਲਹੀ ਤੋਂ ਨਾਰਾਇਣ ਕਰੇਗਾ। ਸੁਲਹੀ ਕਾ ਹਾਥ ਕਹੀਂ ਨਾ ਪਹੁੰਚੇ, ਸੁਲਹੀ ਹੋਏ ਮੂਆ ਨਾ ਪਾਕ। ਉਹ ਜਿਹੜਾ ਹੱਥ ਮੇਰੇ ਗਿਰੇਬਾਨ ਤੱਕ ਪਹੁੰਚਣਾ ਚਾਹੁੰਦਾ, ਗੁਰੂ ਅਰਜਨ ਸਾਹਿਬ ਕਹਿੰਦੇ ਨਹੀਂ ਪਹੁੰਚੇਗਾ, ਨਾਪਾਕ ਹੋ ਕੇ ਖਤਮ ਹੋਵੇਗਾ, ਅਪਵਿੱਤਰ ਹੋ ਕੇ ਉਹਦੀ ਮੌਤ ਹੋਵੇਗੀ। ਬਚਨ ਹੋ ਗਿਆ ਤੇ ਸਿੱਖਾਂ ਆਖਿਆ ਜੀ ਕਿੱਦਾਂ ਮਰੇਗਾ, ਇਹ ਵੀ ਦੱਸਿਆ ਜੇ ਨਾਲ ਕਿੱਦਾਂ ਮਰੇਗਾ। ਕਹਿੰਦੇ ਕਾੜ ਕੁਠਾਰ ਖਸਮ ਸਿਰ ਕਾਟਿਆ, ਖਿਨ ਮੈਂ ਹੋਏ ਗਿਆ ਹੈ ਖਾਕ। ਧਿਆਇਆ ਕਰ ਗੁਰੂ ਹਰਕ੍ਰਿਸ਼ਨ ਨੂੰ, ਵੇਖ ਉਹਦੇ ਬਚਨਾਂ ਦੀ ਤਾਕਤ, ਵੇਖ ਗੁਰੂ ਅਰਜਨ ਦੀ ਪਹੁੰਚ। ਸਿੱਖ ਕਹਿੰਦੇ ਜੀ ਨਾ ਸਾਡੇ ਕੋਲ ਡਾਂਗ, ਨਾ ਕੋਈ ਸੋਟਾ, ਨਾ ਕੋਈ ਤਲਵਾਰ, ਨਾ ਕੋਈ ਚਿੱਠੀ ਘੱਲੀ ਹੈ, ਨਾ ਕੋਈ ਨਿਆਂ ਹੋਇਆ ਹੈ, ਨਾ ਚਾਰ ਬੰਦੇ ਪਾਏ ਨੇ, ਤੇ ਸ਼ਸਤਰ ਤੋਂ ਬਿਨਾਂ ਸਿਰ ਕਿਵੇਂ ਵੱਢਿਆ ਜਾਵੇਗਾ? ਕਹਿੰਦੇ ਕਾੜ ਕੁਠਾਰ ਖਸਮ ਸਿਰ ਕਾਟਿਆ, ਮੇਰੇ ਖਸਮ ਦੀ ਕਟਾਰ, ਕਾਲ ਦੀ ਕਟਾਰ, ਕਾਲ ਦੀ ਤਲਵਾਰ ਤੋਂ ਬੰਦਾ ਨਹੀਂ ਬਚ ਸਕਦਾ, ਇੱਕ ਦੂਜੇ ਦੀ ਮਾਰ ਤੋਂ ਤੇ ਬਚਿਆ ਜਾ ਸਕਦਾ ਹੈ। ਦੁਨੀਆ ਨੂੰ ਜਿੱਤਣ ਵਾਲੇ ਸਿਕੰਦਰ ਦੇ ਸਿਰ ਤੇ ਵੀ ਜਿਸ ਦਿਨ ਚੱਲੀ ਹੈ, ਲੱਖਾਂ ਸਿਪਾਹੀ ਵੀ ਮਦਦ ਨਹੀਂ ਕਰ ਸਕੇ। ਕਾੜ ਕੁਠਾਰ ਖਸਮ ਸਿਰ ਕਾਟਿਆ, ਖਿਨ ਮੈਂ ਹੋਏ ਗਿਆ ਹੈ ਖਾਕ। ਜਿਹੜਾ ਸਾਨੂੰ ਮਿੱਟੀ ਵਿੱਚ ਮਿਲਾਉਣ ਲਈ ਆ ਰਿਹਾ ਹੈ, ਸਿੱਖੋ ਤੱਕੋਗੇ ਖਿਣ ਦੇ ਵਿੱਚ ਮਿੱਟੀ ਵਿੱਚ ਮਿਲ ਜਾਵੇਗਾ, ਸੁਆਹ ਬਣ ਜਾਵੇਗੀ। ਉਧਰ ਸੁਲੀ ਨੂੰ ਨਾਲ ਲੈ ਕੇ ਕਾਰੋਬਾਰ ਵਿਖਾਉਂਦਾ ਫਿਰਦਾ ਹੈ।
ਸਾਡਾ ਵੀ ਸੁਭਾਅ ਨਾ, ਸਾਡੀਆਂ ਇੰਨੀਆਂ ਏਜੰਸੀਆਂ, ਸਾਡੇ ਇੰਨੇ ਸਕੂਲ ਨੇ, ਸਾਡੀ ਇੰਨੀ ਪਹੁੰਚ ਹੈ, ਸਾਡਾ ਇੰਨਾ ਬਲ ਹੈ। ਇਹ ਵੀ ਵਿਖਾਉਂਦਾ ਹੈ ਵੀ ਜਾਇਦਾਦ ਵਿਖਾਵਾਂ, ਕੋਈ ਅਦਬ ਵੀ ਵੱਧ ਜਾਵੇ, ਤਕੜਿਆਂ ਨਾਲ ਤਕੜਿਆਂ ਦੀ ਯਾਰੀ ਹੈ। ਜਹਾਂਗੀਰ ਦੇ ਦਰਬਾਰ ਵਿੱਚ ਅਦਬ ਵਧੇਗਾ, ਤਕੜਾ ਬੰਦਾ ਹੈ। ਉਹ ਕਰਦਾ ਕਰਦਾ ਸੁਲਹੀ ਨੂੰ ਭੱਠਾ ਵਿਖਾਉਣ ਲੱਗਾ। ਬਾਦਸ਼ਾਹ ਬੰਦਾ ਸੀ, ਇਹ ਕੀ ਜਾਣੇ ਵੀ ਭੱਠੇ ਦੇ ਉੱਤੇ, ਆਵੇ ਦੇ ਉੱਤੇ ਕਦੇ ਘੋੜਾ ਲੈ ਕੇ ਨਹੀਂ ਚੜੀਦਾ। ਹੁਣ ਜੇ ਤੇ ਕੋਈ ਪੇਂਡੂ ਹੁੰਦਾ, ਇਹ ਗੱਲ ਸਮਝ ਜਾਂਦਾ ਵੀ ਜੇ ਭੱਠਾ ਵੇਖਣਾ, ਆਵਾ ਵੇਖਣਾ ਤੇ ਪੈਦਲ ਚੱਲ ਕੇ ਚੜ ਜਾਈਏ। ਥੱਲੇ ਭੱਠੀਆਂ ਬਲਦੀਆਂ ਨੇ, ਕੱਚੀ ਛੱਤ ਹੈ, ਚਾਰ ਇੱਟਾਂ ਪੱਕਦੀਆਂ ਨੇ। ਅਹੰਕਾਰ ਵਿੱਚ ਚੂਰ ਬੰਦਾ ਕਟਾਰ ਕੱਢੀ ਹੈ, ਕਹਿੰਦਾ ਗੁਰੂ ਅਰਜਨ ਸਾਹਿਬ ਦਾ ਸਿਰ ਵੱਢ ਕੇ ਲਿਆਉਣਾ ਹੈ। ਪ੍ਰਿਥਵੀਆ ਕਹਿੰਦਾ ਵੀ ਚੱਲ ਕੋਈ ਨਹੀਂ, ਵੱਢ ਲਿਆਉਣੇ ਆ, ਪਹਿਲਾਂ ਭੱਠਾ ਵੇਖ ਲੈ, ਇੱਟ ਚੰਗੀ ਪੱਕਦੀ ਹੈ। ਕਟਾਰ ਹੱਥ ਵਿੱਚ ਹੈ, ਹਜ਼ਾਰਾਂ ਦੀ ਤਾਦਾਦ ਵਿੱਚ ਨਾਲ ਸਿਪਾਹੀ ਨੇ, ਉਹ ਖਲੋ ਗਏ ਤੇ ਇਹ ਘੋੜੇ ਸਣੇ ਆਵੇ ਤੇ ਭੱਠੇ ਤੇ ਚੜ ਗਿਆ। ਹੁਣ ਘੋੜੇ ਦਾ ਭਾਰ ਬੜਾ ਹੈ, ਪੌੜਾਂ ਦੇ ਨਾਲ ਇੱਟਾਂ ਖਿਸਕੀਆਂ, ਭੱਠੀ ਦੇ ਵਿੱਚ ਡਿੱਗ ਪਿਆ। ਉਹ ਜਿਹੜੀ ਕਟਾਰ ਸੀ ਹੱਥ ਵਿੱਚ, ਉਹ ਸਿਰ ਤੇ ਵੱਜੀ ਹੈ, ਆਪਦੀ ਕਟਾਰ ਨਾਲ ਸਿਰ ਲਹਿ ਗਿਆ, ਘੋੜੇ ਥੱਲੇ ਆਇਆ, ਖਿਣ ਦੇ ਵਿੱਚ ਸੜ ਕੇ ਸੁਆਹ ਹੋ ਗਿਆ। ਤੇ ਸਿੱਖਾ ਨਾਪਾਕ ਹੋ ਕੇ ਕਿਉਂ ਮਰਿਆ ਹੈ? ਸਵਾਲ ਉੱਠਿਆ ਵੀ ਗੁਰੂ ਤੇ ਕਹਿੰਦਾ ਸੀ ਕਾੜ ਕੁਠਾਰ ਖਸਮ ਸਿਰ ਕਾਟਿਆ, ਇਹ ਤੇ ਠੀਕ ਹੈ ਵੀ ਖਸਮ ਦੀ ਕਟਾਰ ਚੱਲ ਗਈ ਹੈ, ਜਿਹੜੀ ਗੁਰੂ ਅਰਜਨ ਤੇ ਚਲਾਉਣੀ ਸੀ ਆਪਣੇ ਤੇ ਚੱਲ ਗਈ ਹੈ, ਤੇ ਨਾਪਾਕ ਹੋ ਕੇ ਕਿਵੇਂ ਮਰਿਆ? ਮੁਸਲਮਾਨ ਵੀਰ ਜਿਹੜੇ ਨੇ ਉਹ ਕਦੇ ਵੀ ਤਨ ਨੂੰ ਅੱਗ ਨਹੀਂ ਲਾਉਂਦੇ, ਕਹਿੰਦੇ ਅਪਵਿੱਤਰ ਹੋ ਜਾਂਦਾ, ਕਬਰ 'ਚ ਦੱਬ ਦਿੰਦੇ ਨੇ। ਜਿਹੜੇ ਬੰਦੇ ਦਾ ਅਦਬ ਸਤਕਾਰ ਅੰਤ ਨੂੰ ਕਿਸੇ ਕਬਰ ਵਿੱਚ ਫੁੱਲ ਵਾਰ ਕੇ ਹੋਣਾ ਸੀ, ਅੱਜ ਭੱਠੇ ਦੀ ਅੱਗ ਵਿੱਚ ਸੜ ਕੇ ਸੁਆਹ ਹੋਇਆ। ਤੇ ਕਿਸੇ ਨੇ ਦੌੜ ਕੇ ਖਬਰ ਦਿੱਤੀ ਵੀ ਬਾਪੂ ਤੇਰਾ ਖਸਮ ਵਾਕਿਆ ਹੀ ਤਾਕਤਵਰ ਹੈ, ਜਿਹਦੇ ਅੱਗੇ ਬੇਨਤੀ ਕਰਦਾ ਹੈ ਨਾ ਰੋਜ਼, ਹਮਰੀ ਕਰੋ ਹਾਥ ਦੇ ਰੱਛਾ, ਵਾਕਿਆ ਹੀ ਬਲੀ ਹੈ। ਤੂੰ ਆਖਿਆ ਸੀ ਸੁਲਹੀ ਤੇ ਨਾਰਾਇਣ ਰਾਖ, ਵਾਕਿਆ ਹੀ ਤੇਰੀ ਰੱਖਿਆ ਹੋਈ ਹੈ, ਨਾਪਾਕ ਹੋ ਕੇ ਮਰਿਆ ਹੈ। ਤੇ ਮਹਾਰਾਜ ਇਹ ਮਰਿਆ ਕਿਉਂ ਹੈ? ਜਿਹੜੇ ਅੱਜ ਗੁਰੂ ਘਰ ਦਾ ਵਿਰੋਧ ਕਰਦੇ ਨੇ, ਪੰਜਾਂ ਬਾਣੀਆਂ ਦਾ ਵਿਰੋਧ ਕਰਦੇ ਨੇ, ਅੰਮ੍ਰਿਤ ਦਾ ਵਿਰੋਧ ਕਰਦੇ ਨੇ, ਧਿਆਨ ਨਾਲ ਇਹ ਪੰਕਤੀ ਸੁਣਨ। ਮੁੰਦਾ ਚਿਤਵਤ ਚਿਤਵਤ ਪਚਿਆ, ਜਿਨ ਰਚਿਆ ਤਿਨ ਦੀਨਾ ਧਾਕ। ਜਿਹੜਾ ਗੁਰੂ ਘਰ ਦੇ ਪ੍ਰਤੀ ਮੰਦੀ ਚਿਤਵਨੀ, ਮਨ ਵਿੱਚ ਮਾੜੇ ਖਿਆਲ ਰੱਖੇਗਾ, ਇਦਾਂ ਹੀ ਧੱਕ ਦਿੱਤਾ ਜਾਵੇਗਾ। ਜਿਨ ਰਚਿਆ ਤਿਨ ਦੀਨਾ ਧਾਕ, ਕਾਲ ਦੇ ਮੂੰਹ ਵਿੱਚ ਧੱਕ ਦਿੱਤਾ ਗਿਆ ਹੈ। ਜਿਹੜਾ ਗੁਰੂ ਘਰ ਪ੍ਰਤੀ ਅਸ਼ਰਦਕ ਬਚਨ ਕਰੇਗਾ, ਤਰਕ ਕਰੇਗਾ, ਕਹਿੰਦੇ ਕਾਲ ਇਉਂ ਖਤਮ ਕਰੇਗਾ ਜਿਵੇਂ ਸੁਲਹੀ ਖਤਮ ਕੀਤਾ ਹੈ। ਤੇ ਜਿਹੜੇ ਸੀ ਨਾ ਘੇਰੇ ਘੇਰੇ ਸਿਪਾਹੀ ਵੀ ਬਾਡੀਗਾਰਡ ਰੱਖਿਆ ਕਰਨਗੇ। ਪੁੱਤਰ ਮੀਤ ਧਨ ਕਿਛੂ ਨਾ ਰਹਿਓ, ਛੋੜ ਗਿਆ ਸਭ ਭਾਈ ਸਾਕ, ਨਾ ਸਾਰ ਨਾ ਸਾਕ ਨਾ ਯਾਰ ਨਾ ਸਿਪਾਹੀ, ਕਿਸੇ ਨੇ ਸਾਰ ਨਹੀਂ ਲਈ, ਕਿਸੇ ਨੇ ਪਿੱਛੇ ਛਾਲ ਨਹੀਂ ਮਾਰੀ, ਫੜ ਲਈਏ। ਤੇ ਅਖੀਰ ਤੇ ਇੱਕ ਬਚਨ ਆਖਿਆ। ਕਿਉਂ ਸਨਾਤਨ ਗਿਆਨੀ ਇਹ ਜ਼ਿਕਰ ਕਰਦੇ ਨੇ ਵੀ ਬਚਨ ਪਹਿਲਾਂ ਹੋ ਗਿਆ ਸੀ, ਇਹ ਪਿੱਛੋਂ ਸਿੱਧ ਹੁੰਦਾ ਹੈ। ਸੁਲਹੀ ਤੇ ਨਾਰਾਇਣ ਰਾਖ, ਸੁਲੀ ਕਾ ਹਾਥ ਕਹੀਂ ਨਾ ਪਹੁੰਚੇ, ਸੁਲੀ ਹੋਏ ਮੂਆ ਨਾ ਪਾਕ। ਕਾੜ ਕੁਠਾਰ ਖਸਮ ਸਿਰ ਕਾਟਿਆ, ਖਿਨ ਮੈਂ ਹੋਏ ਗਿਆ ਹੈ ਖਾਕ। ਮੁੰਦਾ ਚਿਤਵਤ ਚਿਤਵਤ ਪਚਿਆ, ਜਿਨ ਰਚਿਆ ਤਿਨ ਦੀਨਾ ਧਾਕ। ਰਚਣ ਵਾਲੇ ਨੇ ਖਤਮ ਕਰ ਦਿੱਤਾ। ਪੁੱਤਰ ਮੀਤ ਧਨ ਕਿਛੂ ਨਾ ਰਹਿਓ, ਛੋੜ ਗਿਆ ਸਭ ਭਾਈ ਸਾਕ। ਜਦੋਂ ਗੁਰੂ ਦੀ ਵਿਰੋਧਤਾ ਕਰੇਗਾ, ਕਿਸੇ ਬਾਡੀਗਾਰਡ ਨੇ ਕੰਮ ਨਹੀਂ ਆਉਣਾ। ਜਦੋਂ ਕਾਲ ਨਾਲ ਹੀ ਮੱਥਾ ਲਾ ਲਿਆ, ਕੋਈ ਸਾਕ ਸੰਬੰਧੀ ਰੱਖਿਆ ਨਹੀਂ ਕਰ ਸਕੇਗਾ। ਪੁੱਤਰ ਮੀਤ ਧਨ ਕਿਛੂ ਨਾ ਰਹਿਓ, ਛੋੜ ਗਿਆ ਸਭ ਭਾਈ ਸਾਕ। ਕਹੋ ਨਾਨਕ ਤਿਸ ਪ੍ਰਭ ਬਲਿਹਾਰੇ, ਜਿਨ ਜਨ ਕਾ ਕੀਨੋ ਪੂਰਨ ਵਾਕ, ਕੀਨੋ ਪੂਰਨ ਵਾਕ। ਮੈਂ ਬਲਹਾਰੇ ਜਾਵਾਂ ਗੁਰੂ ਨਾਨਕ ਤੋਂ, ਮੈਂ ਸਹਿ ਸੁਭਾਅ ਬਚਨ ਕੀਤਾ ਸੀ ਵੀ ਕਟਾਰ ਨਾਲ ਵੱਢਿਆ ਜਾਵੇ ਤੇ ਖਸਮ ਨੇ ਵੱਢ ਕੇ ਸੁੱਟ ਦਿੱਤਾ। ਬਲਿਹਾਰੇ ਜਾਵਾਂ ਐਸੇ ਖਸਮ ਤੋਂ ਕਹਿੰਦਾ। ਇਹ ਪਿੱਛੇ ਨਹੀਂ ਸੀ ਨਾ ਲੱਗਣਾ ਜੇ ਪਹਿਲਾਂ ਬਚਨ ਨਾ ਹੋਇਆ। ਕਹੋ ਨਾਨਕ ਤਿਸ ਪ੍ਰਭ ਬਲਿਹਾਰੇ, ਇਹ ਹੈ ਕਰਾਮਾਤ, ਬਚਨ ਦੇ ਨਾਲ ਹੀ ਤਖਤਾ ਪਲਟ ਦਿੱਤਾ ਹੈ। ਬਲਹਾਰੇ ਜਾਵਾਂ ਤੈਥੋਂ, ਜਿਨ ਜਨ ਕਾ ਆਪਣੇ ਪਿਆਰੇ ਦਾ, ਕੀਨੋ ਪੂਰਨ ਵਾਕ, ਪੂਰਾ ਕਰ ਦਿੱਤਾ ਬਚਨ।